ਹਾਂਜੀ ਭੂਆ, ਅੱਜ ਕੀ ਬਣਾ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਪਾਣੀ ਵਾਲੇ ਗੋਲਗੱਪੇ। ਤੇ ਗੋਲਗੱਪੇ ਬਣਾਉਣ ਵਾਸਤੇ ਆਪਾਂ ਪਹਿਲਾਂ ਗੁੰਨ ਲਾਂਗੇ ਆਟਾ। ਆਹ ਹੈਗਾ ਵਾ ਕਣਕ ਦਾ ਆਟਾ ਇੱਕ ਕੌਲੀ, ਤੇ ਇਹਦੇ ਵਿੱਚ ਪਾ ਲਾਂਗੇ ਆਪਾਂ ਥੋੜੀ ਜਿਹੀ ਸੂਜੀ। ਇੰਨੀ ਕੁ ਸੂਜੀ ਐਡ ਕਰ ਲਾਂਗੇ। ਤੇ ਹੁਣ ਪਾ ਲਾਂਗੇ ਆਪਾਂ ਥੋੜਾ ਜਿਹਾ ਬੇਕਿੰਗ ਸੋਡਾ। ਤੇ ਥੋੜਾ ਜਿਹਾ ਪਾ ਲਾਂਗੇ ਆਪਾਂ ਨਮਕ ਸਵਾਦ ਅਨੁਸਾਰ। ਕਰ ਲਾਂਗੇ ਇਹਨੂੰ ਮਿਕਸ। ਹੁਣ ਇਹ 'ਚ ਪਾ ਦਾਂਗੇ ਥੋੜਾ ਜਿਹਾ ਰਿਫਾਈਂਡ। ਬਸ। ਵਧੀਆ ਤਰ੍ਹਾਂ ਇਹਨੂੰ ਮਿਕਸ ਕਰਕੇ ਹੁਣ ਆਪਾਂ ਇਹਨੂੰ ਗੁੰਨ ਲਾਂਗੇ ਆਟੇ ਆਪਣੇ ਨੂੰ। ਸਾਰੀਆਂ ਚੀਜ਼ਾਂ ਨੂੰ ਵਧੀਆ ਤਰ੍ਹਾਂ ਗੁੰਨ ਲਾਂਗੇ ਆਪਾਂ। ਗੁੰਨਣ ਤੋਂ ਬਾਅਦ ਇਹਨੂੰ ਪੰਦਰਾਂ ਵੀਹ ਮਿੰਟ ਦੀ ਰੈਸਟ ਦੇਵਾਂਗੇ, ਫਿਰ ਆਪਾਂ ਆਪਣਾ ਬਣਾ ਲਾਂਗੇ ਗੋਲ ਗੱਪਿਆਂ ਦਾ ਪਾਣੀ। ਵਧੀਆ ਤਰ੍ਹਾਂ ਇਹਨੂੰ ਸਾਰੇ ਆਟੇ ਨੂੰ ਗੁੰਨ ਲਿਆ। ਟਾਈਟ ਜਿਹਾ ਡੋ ਗੁੰਨਾਂਗੇ ਆਪਾਂ, ਜੋ ਕਿ ਆਪਣੇ ਗੋਲ ਗੱਪੇ ਵਧੀਆ ਬਣਨਗੇ। ਹਾਂਜੀ, ਹੁਣ ਡੋ ਆਪਣਾ ਦੇਖੋ ਗੁੰਨਿਆ ਗਿਆ ਵਧੀਆ ਤਰ੍ਹਾਂ, ਤੇ ਇਹਦੇ ਉੱਤੇ ਆਪਾਂ ਰਿਫਾਈਂਡ ਲਾਤਾ ਵਾ। ਚੰਗੀ ਤਰ੍ਹਾਂ ਰਿਫਾਈਂਡ ਲਾਉਣ ਤੋਂ ਬਾਅਦ ਚ ਆਪਾਂ ਇਹਨੂੰ ਥੋੜੀ ਦੇਰ ਵਾਸਤੇ ਰੈਸਟ ਵਾਸਤੇ ਰੱਖ ਦਾਂਗੇ ਇਸ ਤਰ੍ਹਾਂ। ਮਿੱਠਾ ਪਾਣੀ ਬਣਾਉਣ ਵਾਸਤੇ ਆਪਾਂ ਇਹਦੇ 'ਚ ਇਮਲੀ ਤੇ ਗੁੜ ਲੈ ਲਿਆ ਵਾ। ਪਾਣੀ ਨੂੰ ਆਪਾਂ ਕਰ ਲਿਆ ਗਰਮ, ਤੇ ਹੁਣ ਆਪਾਂ ਇਹ ਚੀਜ਼ਾਂ ਨੂੰ ਭਿਓ ਦਾਂਗੇ। ਇਹਨੂੰ ਭਿਓ ਕੇ ਸਾਈਡ ਤੇ ਰੱਖ ਦਾਂਗੇ ਇਹਨੂੰ। ਇੱਧਰ ਆਪਾਂ ਤਿਆਰ ਕਰਾਂਗੇ ਆਪਣਾ ਮਸਾਲਾ ਜਿਹੜਾ ਆਲੂਆਂ ਦੇ ਗੋਲ ਗੱਪਿਆਂ ਦੇ ਵਿੱਚ ਭਰ ਕੇ ਖਾਣ ਵਾਸਤੇ। ਆਲੂਆਂ ਨੂੰ ਛਿੱਲ ਕੇ ਆਪਾਂ ਇਹਦੇ ਚ ਲੂਣ ਮਿਰਚ ਮਿਕਸ ਕਰਕੇ ਰੱਖ ਲਾਂਗੇ।
ਸਾਰੇ ਆਲੂਆਂ ਨੂੰ ਛਿੱਲ ਕੇ ਤੇ ਆਪਾਂ ਮਿਸ਼ਰਣ ਜਿਹਾ ਬਣਾ ਕੇ ਰੱਖ ਲਾਂਗੇ। ਫਿਰ ਆਪਾਂ ਆਪਣਾ ਦੂਜਾ ਹਰਾ ਪਾਣੀ ਬਣਾਵਾਂਗੇ। ਆਲੂਆਂ ਨੂੰ ਆਪਾਂ ਬਰੀਕ ਬਰੀਕ ਕੱਟ ਕੇ, ਉਬਲੇ ਹੋਏ ਆਲੂਆਂ ਨੂੰ ਬਰੀਕ ਬਰੀਕ ਕੱਟ ਕੇ ਸਾਰੇ ਮਸਾਲੇ ਪਾ ਕੇ ਰੱਖ ਲਾਂਗੇ। ਫਿਰ ਆਪਾਂ ਆਪਣਾ ਬਣਾਵਾਂਗੇ ਪਾਣੀ, ਮਿੱਠਾ ਪਾਣੀ ਬਣਾਵਾਂਗੇ, ਫਿਰ ਦੂਜਾ ਹਰਾ ਪਾਣੀ ਬਣਾਵਾਂਗੇ। ਆਟਾ ਆਪਣਾ ਰੈਸਟ ਤੇ ਆ, ਪੰਦਰਾਂ ਵੀਹ ਮਿੰਟ ਦੀ ਰੈਸਟ ਮਿਲ ਜੂਗੀ ਉਹਨੂੰ, ਫਿਰ ਆਪਾਂ ਗੋਲ ਗੱਪੇ ਤਿਆਰ ਕਰਾਂਗੇ ਆਪਣੇ। ਬਰੀਕ ਬਰੀਕ ਪਿਆਜ਼ ਕੱਟ ਲਾਂਗੇ ਇਹਦੇ 'ਚ। ਬਰੀਕ ਬਰੀਕ ਹਰੀਆਂ ਮਿਰਚਾਂ ਕੱਟ ਲਾਂਗੇ ਇਹਦੇ ਵਿੱਚ ਪਾਉਣ ਨੂੰ। ਇੱਧਰ ਆਪਣੇ ਬਲੈਕ ਚਣੇ ਆ, ਇਹ ਵੀ ਵਿੱਚ ਹੀ ਪਾਵਾਂਗੇ ਆਪਾਂ ਮਸਾਲੇ ਆਪਣੇ ਦੇ ਵਿੱਚ। ਕਾਲੇ ਚਣੇ ਪਾ ਦਾਂਗੇ ਇਹਦੇ ਵਿੱਚ, ਬੋਇਲ ਕੀਤੇ ਹੋਏ ਆ। ਇੱਧਰ ਆਪਣੀਆਂ ਹਰੀਆਂ ਮਿਰਚਾਂ ਪਾ ਦਾਂਗੇ ਇਹਦੇ ਵਿੱਚ। ਥੋੜਾ ਜਿਹਾ ਪਾ ਦਾਂਗੇ ਇਹਦੇ ਵਿੱਚ ਨਮਕ ਸਵਾਦ ਅਨੁਸਾਰ, ਤੇ ਪਾ ਦਾਂਗੇ ਕਾਲੀ ਮਿਰਚ, ਥੋੜੀ ਜਿਹੀ ਕਾਲੀ ਮਿਰਚ। ਤੇ ਪਾਵਾਂਗੇ ਆਪਣੀ ਥੋੜੀ ਜਿਹੀ ਲਾਲ ਮਿਰਚ। ਹੁਣ ਪਾਵਾਂਗੇ ਅਮਚੂਰ ਥੋੜਾ ਜਿਹਾ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਗੋਲ ਗੱਪਿਆਂ ਦਾ ਮਸਾਲਾ ਆਪਣਾ ਤਿਆਰ ਹੋ ਗਿਆ। ਗੋਲ ਗੱਪਿਆਂ 'ਚ ਪਾ ਪਾ ਕੇ ਖਾਣਗੇ ਬੱਚੇ, ਸਾਰੀ ਫੈਮਿਲੀ ਬਹਿ ਕੇ ਇੰਜੋਏ ਕਰਾਂਗੇ। ਹਾਂਜੀ, ਹੁਣ ਆਪਣਾ ਇੱਧਰ ਕਰਾਂਗੇ ਆਪਾਂ ਹਰਾ ਪਾਣੀ ਤਿਆਰ। ਆ ਰਿਹਾ ਆਪਣਾ ਧਨੀਆ ਪੁਦੀਨਾ, ਚੰਗੀ ਤਰ੍ਹਾਂ ਵਾਸ਼ ਕਰ ਲਿਆ ਆਪਾਂ ਇਹਨੂੰ, ਤੇ ਇਹਨੂੰ ਆਪਾਂ ਪਾ ਲਾਂਗੇ ਮਿਕਸਰ ਦੇ ਵਿੱਚ।
ਤੇ ਇੱਧਰ ਆਪਣਾ ਅਦਰਕ ਆ ਰਹੀਆਂ ਆਪਣੀਆਂ ਹਰੀਆਂ ਮਿਰਚਾਂ। ਹਾਂਜੀ, ਹੁਣ ਆਪਾਂ ਰਿਫਾਈਂਡ ਤੇਲ ਆਪਣਾ ਗਰਮ ਕਰਨ ਵਾਸਤੇ ਇਹਦੇ 'ਚ ਪਾ ਦਾਂਗੇ ਕੜਾਹੀ ਵਾਸਤੇ। ਕੜਾਹੀ ਦੇ ਵਿੱਚ ਗਰਮ ਹੋ ਜਾਊਗਾ ਚੰਗੀ ਤਰ੍ਹਾਂ, ਗਰਮ ਹੋ ਜਾਊਗਾ। ਇੱਧਰ ਆਪਾਂ ਬਣਾ ਲਾਂਗੇ ਆਪਣਾ। ਹਾਂਜੀ, ਹੁਣ ਆਪਾਂ ਥੋੜਾ ਜਿਹਾ ਅਨਾਰਦਾਨਾ ਵੀ ਪਾ ਦਾਂਗੇ। ਥੋੜਾ ਜਿਹਾ ਪਾਣੀ ਪਾ ਕੇ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਮਿਕਸਰ ਦੇ ਵਿੱਚ। ਕੋਈ ਨੀ, ਪਾਣੀ ਨੂੰ ਆਪਾਂ ਪੁਣ ਲਾਂਗੇ, ਹਰੇ ਪਾਣੀ ਨੂੰ ਪਾਣੀ ਪਾ ਪਾ ਕੇ ਇਹਦੇ ਵਿੱਚ। ਵਿੱਚ ਪਾਣੀ ਦੇ ਵਿੱਚ, ਹਰੇ ਪਾਣੀ ਦੇ ਵਿੱਚ ਆਪਾਂ ਦੂਸਰਾ ਸਿੰਪਲ ਪਾਣੀ ਐਡ ਕਰਤਾ ਵਾ। ਤੇ ਹਾਂਜੀ, ਹੁਣ ਆਪਣਾ ਮਿੱਠਾ ਪਾਣੀ ਵੀ ਬਣਾ ਲਾਂਗੇ ਆਪਾਂ। ਇਮਲੀ ਤੇ ਗੁੜ ਆਪਣਾ ਮਿਕਸ ਹੋ ਗਿਆ ਵਧੀਆ ਤਰ੍ਹਾਂ। ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਕਰ ਲਾਂਗੇ ਮਿਕਸ। ਇਹਨੂੰ ਵੀ ਮਿਕਸਰ ਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ ਮਿੱਠੇ ਪਾਣੀ ਨੂੰ ਬਣਾਉਣ ਵਾਸਤੇ।
ਮਿੱਠੇ ਪਾਣੀ ਨੂੰ ਵੀ ਆਪਾਂ ਪੁਣ ਲਾਂਗੇ ਚੰਗੀ ਤਰ੍ਹਾਂ। ਪੋਣਾ ਲਿਆਉਣਾ ਪੈਣਾ। ਹਾਂਜੀ, ਹੁਣ ਆਪਾਂ ਪਾਣੀ ਦੇ ਵਿੱਚ ਪਾ ਦਾਂਗੇ ਬੂੰਦੀ ਤੇ ਪਾ ਦਾਂਗੇ ਨਮਕ, ਥੋੜਾ ਜਿਹਾ ਪਾ ਦਾਂਗੇ ਆਪਾਂ ਅੰਬਚੂਰ, ਥੋੜੀ ਜਿਹੀ ਪਾ ਦਾਂਗੇ ਆਪਾਂ ਇਹਦੇ ਚ ਕਾਲੀ ਮਿਰਚ। ਨਿੰਬੂ ਨਿਚੋੜ ਦਾਂਗੇ ਇਹਦੇ ਚ ਆਪਾਂ। ਆਪਣਾ ਹਰਾ ਪਾਣੀ ਤਿਆਰ ਆ ਤੇ ਬਰਫ਼ ਪਾਵਾਂਗੇ ਇਹਦੇ ਚ ਬਾਅਦ ਚੋਂ। ਮਿੱਠੇ ਪਾਣੀ 'ਚ ਵੀ ਥੋੜਾ ਜਿਹਾ ਨਮਕ ਪਾ ਦਾਂਗੇ, ਥੋੜਾ ਜਿਹਾ ਪਾ ਦਾਂਗੇ ਅੰਬਚੂਰ, ਇਹਦੇ 'ਚ ਵੀ ਪਾ ਦਾਂਗੇ ਆਪਾਂ ਥੋੜੀ ਜਿਹੀ ਬੂੰਦੀ ਤੇ ਪਾ ਦਾਂਗੇ ਸਿੰਪਲ ਪਾਣੀ ਥੋੜਾ ਜਿਹਾ। ਹਰਾ ਪਾਣੀ ਵੀ ਤਿਆਰ ਆ ਤੇ ਮਿੱਠਾ ਪਾਣੀ ਵੀ ਤਿਆਰ ਆ। ਹੁਣ ਢੱਕ ਕੇ ਰੱਖ ਦਾਂਗੇ। ਹਾਂਜੀ, ਹੁਣ ਆਪਣੇ ਗੋਲ ਗੱਪਿਆਂ ਦਾ ਡੋ ਤਿਆਰ ਆ। ਛੋਟੇ ਛੋਟੇ ਪੇੜੇ ਇਹਦੇ ਕੱਟ ਲਾਂਗੇ ਤੇ ਬਣਾਵਾਂਗੇ ਆਪਣੇ ਗੋਲ ਗੱਪੇ। ਪਾਣੀ ਆਪਣੇ ਤਿਆਰ ਨੇ। ਨਿੱਕੇ ਨਿੱਕੇ ਪੀਸਾਂ 'ਚ ਇਹਨੂੰ ਕੱਟ ਲਾਂਗੇ ਆਪਾਂ ਗੋਲ ਗੱਪੇ ਬਣਾਉਣ ਲਈ।
ਹੂੰ ਟੁੱਟ ਸਾਰੇ ਗੋਲ ਗੱਪੇ ਆਪਾਂ ਇੱਦਾਂ ਬਣਾ ਲਾਂਗੇ, ਥੋੜਾ ਜਿਹਾ ਰਿਫਾਈਂਡ ਲਾ ਕੇ। ਤੇਲ ਆਪਣਾ ਗਰਮ ਹੋ ਗਿਆ ਵਾ, ਸਾਰੇ ਗੋਲ ਗੱਪੇ ਆਪਾਂ ਤਲ ਲਾਂਗੇ ਹੁਣ। ਕੱਢ ਲਿਓ ਜਲਦੀ, ਜਲ ਨਾ ਜਾਣ।
ਚਲੋ ਦੱਸ।
ਹਾਂਜੀ, ਗੋਲ ਗੱਪੇ ਆਪਣੇ ਬਣ ਰਹੇ ਨੇ। ਆ ਦੇਖੋ, ਆ ਥੋੜੇ ਜਿਹੇ ਰਹਿ ਗਏ ਆ। ਇੱਧਰ ਆਪਣੇ ਗੋਲ ਗੱਪੇ ਬਣ ਰਹੇ ਨੇ। ਸਾਰੇ ਜਾਣੇ ਇੰਜੋਏ ਕਰਾਂਗੇ ਫਿਰ ਗੋਲ ਗੱਪੇ ਆਪਣੇ। ਆ ਜਾਓ ਸਾਰੇ ਜਾਣੇ, ਤੁਸੀਂ ਵੀ ਖਾ ਲਓ ਆ ਕੇ। ਥੋੜੇ ਹੀ ਰਹਿ ਗਏ ਆ ਬਸ, ਇਹ ਵੀ ਆਪਾਂ ਸਾਰੇ ਬਣਾ ਲਾਂਗੇ।
ਆਪਣੇ ਹੁਣ ਪੰਜ ਪੀਸ ਰਹਿ ਗਏ ਆ।
ਆ ਪੰਜ ਪੀਸ ਲਾਸਟ ਰਹਿ ਗਏ ਆਪਣੇ। ਆਹ ਵਾਲੇ ਗੋਲ ਗੱਪੇ ਆਪਣੇ ਬਣ ਗਏ ਨੇ,
ਦੇਖੋ ਕਿੰਨੇ ਕ੍ਰਿਸਪੀ ਬਣੇ ਨੇ।
ਬਹੁਤ ਵਧੀਆ ਬਣੇ ਆ,
ਜਮੀ ਜਮੀ ਟੇਸਟੀ ਟੇਸਟੀ ਗੋਲਗੱਪੇ ਬਣ ਕੇ।
ਬਹੁਤ ਜ਼ਿਆਦਾ ਸਵਾਦ। ਇੱਧਰ ਵੀ ਬਣ ਰਹੇ ਨੇ ਤੇ ਇੱਧਰ ਆਪਣਾ ਪਾਣੀ ਤਿਆਰ ਆ। ਦੇਖੋ, ਆ ਰਿਹਾ ਆਪਣਾ ਹਰਾ ਪਾਣੀ, ਇਹਨੂੰ ਮਿਕਸ ਕਰ ਹਿਲਾ ਕੇ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਆਹ ਦੇਖੋ, ਆਹ ਆਪਣਾ ਹਰਾ ਪਾਣੀ ਤਿਆਰ ਆ। ਬਰਫ਼ ਆਪਾਂ ਵਿੱਚ ਪਾ ਲਈ ਸੀ, ਠੰਡਾ ਹੋ ਗਿਆ ਵਾ। ਤੇ ਆ ਰਿਹਾ ਆਪਣਾ ਮਿੱਠਾ ਪਾਣੀ,
ਇਹ 'ਚ ਵੀ ਬਰਫ਼ ਪਾਈ ਹੋਈ ਹੈ।
ਬਰਫ਼ ਪਾਈ ਹੋਈ ਆ, ਇਹ ਵੀ ਰੈਡੀ ਆ। ਤੇ ਇੱਧਰ ਆਪਣਾ ਮਸਾਲਾ ਰੈਡੀ ਆ, ਜਿਹੜਾ ਗੋਲ ਗੱਪਿਆਂ ਦੇ ਵਿੱਚ ਭਰ ਕੇ ਖਾਣਾ ਵਾ। ਆ ਦੇਖੋ, ਤੇ ਇੱਧਰ ਆਪਣੇ ਗੋਲ ਗੱਪੇ ਵੀ ਰੈਡੀ ਨੇ। ਲਾਸਟ ਵਾਲੇ ਪੰਜ ਗੋਲ ਗੱਪੇ ਆਪਣੇ ਰਹਿ ਗਏ ਨੇ। ਆਲੂ ਪਾ ਕੇ
ਜੋ ਮਰਜ਼ੀ ਹੋਵੇ ਜੀ।
ਰੱਖ ਦੇਣਾ ਸਾਰਾ ਕੁਝ ਹਨਾ।
ਸਟਾਰਟ।
ਹਾਂਜੀ, ਹੁਣ ਆਪਣੇ ਗੋਲ ਗੱਪੇ ਬਣ ਕੇ ਰੈਡੀ ਨੇ। ਹੁਣ ਸਾਰੇ ਜਾਣੇ ਆਪਾਂ ਗੋਲ ਗੱਪੇ ਕਰਾਂਗੇ ਇੰਜੋਏ। ਤੇ ਤੁਹਾਨੂੰ ਸਾਡਾ ਵਲੌਗ ਕਿਹੋ ਜਿਹਾ ਲੱਗਿਆ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।